ਤੇਰੀਆਂ ਭੈਣਾਂ ਸਜਾਈ ਚੌਂਕੀ ਤੈਨੂੰ ਉਡੀਕੇ, ਵੀਰਾਂ ਸਜਾਈ ਚੌਂਕੀ ਤੈਨੂੰ ਉਡੀਕੇ।
ਅੱਗਾ ਨੀਵਾਂ, ਮੇਰੀ ਸੁਣ ਗੱਲ, ਅੱਗਾ ਨੀਵਾਂ ਪਿੱਛਾ ਉੱਚਾ ਘਰ ਪਏ ਫਿਰ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਾ ਕੇ ਕਿਹੜੇ ਰੰਗੇ
ਤੇ ਚੈਨਲ ਕਰ ਲਓ ਸਬਸਕ੍ਰਾਈਬ। ਅੱਜ ਆਪਣੇ ਤੁਹਾਨੂੰ ਪਤਾ ਲੱਗ ਗਿਆ ਕੀ ਅੱਜ ਆਪਣੇ
ਹਲਦੀ ਲਵਾ ਕੇ ਆ ਗਿਆ ਕੁੜਤੇ ਨੂੰ।
ਇਹ ਆਪਣੇ ਕਦੇ ਲੱਗੋਗੇ ਹਲਦੀ
ਕਦੇ ਮੂੰਹ ਨੂੰ ਵੀ ਲੱਗੂਗੀ ਤੇਰੇ, ਜੇ- ਫੇਰ ਹੀ ਫੇਰ ਹੀ ਇਹਦੇ ਟੋਏ ਜੇ ਭਰਨੇ ਆ, ਫੇਰ ਫੇਰ ਹੀ ਨੱਕ ਜਾ
ਕਦੋਂ ਕੋਈ ਨਹੀਂ ਯਾਰ, ਆਪਣਾ ਦਿਲ ਸਾਫ਼ ਹੋਣਾ ਚਾਹੀਦਾ ਵਾ।
ਇਹ ਇਦਾਂ ਕਰਕੇ ਇੰਪ੍ਰੈਸ ਕਰ
ਦਿਲ ਸਾਫ਼ ਹੋਣਾ ਚਾਹੀਦਾ। ਬਾਕੀ ਛਾਕੇ ਛਾਕੇ ਜੀ, ਛਾਕੇ ਜੀ, ਛਾਕੇ।
ਬਹੁਤ ਹੀ ਸੋਹਣਾ।
ਮੋਟੇ
ਮੋਟੇ ਸਪੀਕਰ ਚੇਂਜ ਕਰਨ ਵਾਲੇ।
ਨਾ ਮੈਂ ਮੈਂ ਨਹੀਂ ਮੈਂ ਖਾਲੀ ਸਵੇਰੇ ਸਵੇਰੇ ਬੋਲੀ।
ਲੰਗਰ ਫੁੱਲ ਹੀ ਚੱਲੇਗਾ।
ਤੇ ਵੀਰ ਮੇਰੇ ਜੇ ਕੋਈ ਚੰਗਾ J B L ਦੇ ਸਪੀਕਰ ਵਾਲਾ, ਸੋਨੀ ਦੇ ਸਪੀਕਰ ਵਾਲਾ ਹੋਵੇ ਤੇ ਵੀਰ ਦਾ ਸਪੀਕਰ ਪਾਉਣਾ ਵਾ, ਕਿਹੜਾ ਪਾਉਣਾ ਸਪੀਕਰ?
ਆਪਾਂ ਭਾਜੀ ਪਾਵਾਂਗੇ ਪੋਇਨਰ ਦਾ।
ਪੁਆਇੰਟਰ ਦਾ ਅੱਗੇ ਪੈ ਪੁਆਇੰਟਰ ਦਾ ਪਾਇਆ ਕਰ ਬਹਿ ਗਿਆ ਵਾ, ਕੋਈ ਚਾਹੀਦਾ ਪਾਉਣੇ J B L।
Yamaha ਦੇ ਪਾਉਣੇ, ਯਾਮਾ ਦੇ, ਯਾਮਾ ਦੇ, ਯਾਮਾ ਦੇ।
ਕਿੱਕਰ ਕਿੱਕਰ ਕਿੱਕਰ।
ਨਹੀਂ ਨਹੀਂ, ਯਾਮਾ ਦੇ ਜਾਂ ਕੇ ਆਰ ਕੇ ਦੇ ਸਪੀਕਰ ਹੋਣਾ ਤੇ ਦੱਸਿਓ।
ਲਓ ਵੀ ਮਿੱਤਰੋ, ਕਿਵੇਂ ਕਿਵੇਂ ਤਿਆਰ ਹੋ ਕੇ ਫਿਰਦੇ ਗੱਭਰੂ ਨੌਜਵਾਨ। ਹਾਂ ਹਾਂ।
ਖਾਣੀ ਆ? ਰੋਟੀ ਫਿਰ ਲੱਗੀ ਹੋਈ।
ਲਓ ਜੀ, ਕਹਿੰਦੇ ਫੁੱਲ ਤਿਆਰੀ ਹੈ, ਇੱਧਰ ਮਾਲ ਪੂਰਾ ਇੱਕ ਨੰਬਰ ਹੋਇਆ ਪਿਆ ਵਾ। ਤੇ ਪਹੁੰਚ ਗਏ ਹਲਦੀਆਂ ਵਾਲੇ। ਵਾਹ ਜੀ ਵਾਹ ਜੀ ਵਾਹ, ਕੀ ਬਾਤ ਹੈ। ਪਾਉਣਾ ਤਾਂ ਹਲਦੀ ਵਾਲੇ ਬਾਹਲਾ ਫਿੱਕਾ ਨਹੀਂ ਪਾਏ।
ਨਹੀਂ ਨਹੀਂ, ਹਲਦੀ ਰੰਗਾ ਹੀ ਹਲਦੀ, ਜਿਹੜੇ ਮਰਜ਼ੀ ਰੰਗ ਦੀ ਕਰ।
ਭੈਲ ਜੀ ਹਲਦੀ ਰੰਗਾ ਪਾਉਣਾ ਹੈਗਾ ਜੀ।
ਤੈਨੂੰ ਹੀ ਨਹੀਂ ਦੀਂਦਾ ਹਲਦੀ ਰੰਗ।
ਲੈ ਆਹ ਹੁੰਦਾ ਹਲਦੀ ਰੰਗਾ ਸਹੀ ਆ ਵਾ।
ਇਹ ਇਹਦੇ ਜ਼ਿਆਦਾ ਜ਼ਿਆਦਾ ਹਲਦੀ।
ਆ ਮੈਨੂੰ ਤਾਂ ਲੱਗਦਾ ਕੱਟ
ਇਹਦਾ ਖੱਟਾ ਪੂੰਡ।
ਇਹਦੇ ਤਾਂਬੇ ਰੰਗਾ ਪਾ ਲਿਆ।
ਇੰਨਾ ਉੱਚਾ ਪਾਈ ਫਿਰਦਾ ਤੂੰ।
ਇਹ ਭੈਣ ਜੀ ਇਹ ਜਿਹੜੇ ਹੁੰਦੇ ਨੇ ਐਵੇਂ ਦੇ ਹੁੰਦੇ ਆ।
ਮੰਗਵੇਂ ਭੈਣ ਜੀ
ਅੱਗਾ ਨੀਵਾਂ, ਮੇਰੀ ਸੁਣ ਗੱਲ, ਅੱਗਾ ਨੀਵਾਂ ਪਿੱਛਾ ਉੱਚਾ ਘਰ ਪਏ ਫਿਰ ਭਾਬੀ ਨੂੰ ਉੱਚਾ।
ਕਿਉਂ ਚਾਚਾ ਵਾਓ।
ਤੇ ਮੰਗਵੇਂ ਇਹੋ ਜਿਹੇ ਹੁੰਦੇ ਆ ਕਿ।
ਮੰਗ ਮਾਣੀ ਆਪਦੇ ਨਵੇਂ ਲਿਆਂਦੇ ਆਪਾਂ, ਇਹ ਪੰਜ ਪੰਜ ਪੀਸ ਲਿਆਂਦੇ ਇੱਕੋ ਜਿਹੇ, ਇੱਕੋ ਹੀ ਸਾਈਜ਼ ਇੱਕੋ ਹੀ ਆ। ਉਹਦਾ ਕੱਦ ਨਿੱਕਾ ਕਰਕੇ ਤਾਂ ਸਹੀ ਆ ਗਿਆ, ਆਪਣੇ ਇੰਨਾ ਹੀ ਆਉਣਾ ਸੀਗਾ। ਸੋਹਣਾ ਨਾ ਇਹ ਹੁੰਦਾ ਯੈਲੋ ਪਹਿਲੇ ਰੰਗ ਦੱਸੋ ਆਹ ਹੁੰਦਾ।
ਭਰਾ ਜੀ ਤੇ ਮੈਂ ਤੇਰੀ ਮੈਚਿੰਗ ਤਾਂ ਕਰਾ ਦੇ, ਬਿਨਾਂ ਜੈਲੋ ਤੋਂ ਹੀ ਫਿਰਨਾ ਸੀ ਇੱਥੇ।
ਬਾਕੀ ਨੇ ਪਾ ਲਏ।
ਫਿਰ ਵੀ ਟਾਈਮ।
ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ ਕਹਿੰਦੇ। ਵਾਹ ਜੀ ਵਾਹ, ਕੀ ਬਾਤ ਹੈ ਕਹਿੰਦੇ। ਪਾਰਟਨਰ ਸਾਡੇ ਪਾਰਟਨਰ ਕ੍ਰਾਈਮ ਆ ਚੁੱਕੇ ਨੇ ਸਾਡੇ। ਹੋਰ ਜੀ ਕੀ ਹਾਲ ਚਾਲ, ਠੀਕ ਠਾਕ? ਕਿਵੇਂ ਓਕੇ ਰਿਪੋਰਟਾਂ ਬਈ ਹਲਦੀ ਤੇ ਫਿਰ ਚਲੋ ਫਿਰ। ਲਓ ਵੀ ਕਹਿੰਦੇ ਹਲਦੀ ਆ, ਹਲਦੀ ਵਾਲਾ ਪ੍ਰੋਗਰਾਮ ਆ, ਹਲਦੀ ਵਾਲਾ। ਲਓ ਵੀ ਕਹਿੰਦੇ ਹਲਦੀ ਵਾਲਾ ਪ੍ਰੋਜੈਕਟ ਪੂਰਾ ਟੌਪ ਦਾ ਲੱਗਦਾ ਪਿਆ। ਕਹਿੰਦੇ ਮੁੰਡਿਓ ਕੋਈ ਕਮੀ ਨਹੀਂ ਛੱਡਣੀ, ਠੀਕ ਆ? ਆਪਾਂ ਵਿਆਹ ਤੇ ਭੈਣ ਦੇ ਓਕੇ ਰਿਪੋਰਟ ਕਰਾ ਦੇਣੀ ਆ। ਪੂਰੇ ਚਾਅ ਨਾਲ, ਪੂਰਾ ਚਾਅ ਕੰਮ ਕਰਨਾ ਤੁਸੀਂ। ਲਓ ਵੀ ਕਹਿੰਦੇ ਤੁਹਾਨੂੰ ਸਟਾਲਾਂ ਚੈੱਕ ਕਰਾਉਨੇ ਆ, ਡੈਕੋਰੇਸ਼ਨ ਆ ਜਾ ਵਿਖਾ ਗਿਆ ਜੀ ਇਹ।
ਡੈਕੋਰੇਸ਼ਨ ਕਰੋ ਚੈੱਕ। ਇੱਥੇ ਗੋਲ ਗੱਪੇ, ਦਹੀਂ ਭੱਲੇ, ਆਹ ਗੋਲ ਗੱਪੇ ਰਹਿ ਗਏ। ਇੱਥੇ ਕੀ ਬਾਈ ਲੱਗਣਾ? ਸਿੰਪਲ ਹੀ। ਅੱਛਾ, ਵੈਸੇ ਲਾਈਟਾਂ ਹੀ ਇੱਥੇ ਤਾਂ। ਵਾਹ, ਇਹ ਪਾਪੜੀ ਆ ਗਈ। ਹਾਂ, ਵਾਹ ਜੀ ਵਾਹ, ਕਿਆ ਬਹੁਤ ਸੋਹਣੀਆਂ ਲਾਈਆਂ, ਵਾਹ ਜੀ ਵਾਹ। ਇਹ ਟਿੱਕੀ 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 ਟਿੱਕੀ, ਵਾਹ ਜੀ, ਬਹੁਤ ਸੋਹਣਾ ਮਾਹੌਲ ਵੇਖੋ। ਆਏ ਹਾਏ ਹਾਏ ਹਾਏ, ਮੂੰਹ ਚ ਨਾ ਪਾਣੀ ਆ, ਹਾਏ ਉਹ ਸਮੈਲ ਨੇ ਜਾਨ ਹੀ ਕੱਢ ਲਈ। ਕਿਆ ਬਾਤ ਹੈ। ਪੀਜ਼ਾ ਪੂਜਾ ਆਵੇ ਮਿੱਤਰੋ, ਇਹਨਾਂ ਸਿਰਾ ਲੱਗਾ ਪਿਆ ਬਾਈ। ਆ ਗਿਆ ਫਰੂਟ ਅੱਗੇ। ਇੱਥੇ ਮੈਟ ਵਿਛਾਉਣਾ, ਮੈਟ ਵਿਛਾ ਦਿਓ ਇੱਥੇ ਵੀ। ਟੈਂਟ ਮੈਂ ਕਹਿੰਦਾ ਕਹਿੰਦਾ ਵਾ। ਲਓ ਜੀ, ਫਰੂਟ ਕੱਟੀ ਜਾਂਦੇ ਇੱਧਰ। ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦਾ ਸਿਰਾ ਕੰਮ ਕਰਾਇਆ ਪਿਆ ਮੁੰਡਿਓ। ਚੱਕ ਚੱਕ ਕੰਮ ਬੱਲੇ। ਢਿੱਡ ਹੈ ਖਿੱਚਿਆ ਥੋੜਾ ਜਿਹਾ ਖਿੱਚਦੀਆਂ ਓਕੇ ਲੱਗਦੇ ਆ।
ਬੱਸ ਖਿੱਚਦੀਆਂ ਵਾ ਤਾਂ ਤੂੰ ਉਹ ਗਿਆ। ਹਾਂ ਹਾਂ, ਓਕੇ।
ਚਲੋ ਜੀ, ਸਤਿ ਸ਼੍ਰੀ ਅਕਾਲ। ਲੈ ਆ ਗਿਆ, ਆ ਜਾ ਫਿਰ, ਉਹ ਵੀ ਆਈ ਗਿਆ, ਆ ਜਾ ਜਾਲੀਆਂ ਫੋਟੋ।
ਹਾਂ, ਫੋਟੋ ਫੋਟੋ ਖਿੱਚਾ ਫਿਰ।
ਹੋਰ
ਚੱਲ ਐਂ ਹੀ ਖਿੱਚਦੇ ਨੇ, ਵਲੌਗ 'ਚ ਹੀ ਖਿੱਚਦੀ ਮੈਂ।
ਆ ਹਲਦੀ ਵਾਲੇ ਕੱਪੜੇ, ਵਾਹ ਜੀ, ਬਹੁਤ ਸੋਹਣੇ ਲੱਗਦੇ ਮੰਮੀ, ਬਹੁਤ ਘੈਂਟ ਲੱਗਦਾ ਵਾ ਸੂਟ। ਨਹੀਂ ਨਹੀਂ, ਬਹੁਤ ਘੈਂਟ, ਓਕੇ ਰਿਪੋਰਟ ਆ। ਚੱਕ ਬਾਹਰ ਪ੍ਰੋਗਰਾਮ ਸ਼ੁਰੂ ਆ, ਚੱਲੋ ਚੱਲੀਏ ਆ। ਠੀਕ ਆ।
ਜੀ ਭਾਈ, ਤੁਸੀਂ ਆਉਣਾ ਬਾਅਦ ਚ ਨੰਬਰ ਦੇ ਦੇਣਾ।
ਤੇ ਭਾਜੀ ਮਾੜਾ ਮੋਟਾ। ਅੱਛਾ, ਮੁੱਗੇ ਮੈਂ ਜਾਣ ਲੱਗੇ ਵੇਖ ਕੇ ਗਿਆ ਸੀ ਨਾ, ਮੈਂ ਆਉਣਾ ਚੱਲ।
ਮੈਂ ਭੈਣ ਹੀ ਕਰਾਈ।
ਵਾਹ, ਮਾੜੀ ਗੱਲ ਆ ਯਾਰ।
ਹਾਲ ਕਿੱਥੇ ਆ ਗਏ?
ਬੋਲਾ ਹੁਣ ਬੋਲਾ। ਲੈ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਕੁੜਤਾ ਲੈ ਆਈ ਆਪ
ਪਹੁੰਚੋ ਹਲਦੀਆਂ ਵਾਲੇ।
ਪਿੰਡ ਲੈ ਕੇ ਨਹੀਂ
ਲੈਣ ਮੰਗਾਇਆ ਹੋਇਆ ਇਹਦਾ। ਮੰਮੀ ਕਿ ਰਹਿ ਗਿਆ ਸੂਟ ਸਾਟ ਖੱਟਾ ਕੋਈ ਖੱਟਾ ਘਰੇ ਸੂਟ ਤੇਰਾ ਵੀ ਇਹਨੂੰ ਪਾਉਣਾ ਸੀ
ਹੈਲੋ।
ਉਹ ਤਾਂ ਕਿਰਾਏ ਤੇ ਲੈ ਆਉਨੇ ਆ, ਕਿਰਾਏ ਤੇ।
ਤਾਂ ਹੋਏ ਬਸ ਫਿਰ ਉਹ ਗੱਲ ਸਹੀ ਤਾਂ
ਟੈਟ ਆਇਆ
ਰੈਡੀ ਬਈ, ਹਲਦੀ ਰੈਡੀ, ਰੈਡੀ, ਹਲਦੀ ਰੈਡੀ।
ਆ, ਸਾਫ ਨਹੀਂ ਹੁੰਦੀ ਗੱਡੀ ਵਾਲੀ।
ਆ ਡੀ ਜੀ ਤੇ ਲੈ ਆਓ।
ਆ ਤਾਂ ਸਹੀ ਇਹਨੂੰ ਵੀ।
ਉਹਨਾਂ ਤੇਲ ਮੁਸ਼ਕ ਆਉਣਾ ਇਹ ਕਹਿੰਦਾ।
ਚਾਹੀਦਾ ਉਹਨਾਂ ਨੂੰ ਡੀਜ਼ਲ।
ਮਿੱਤਰੋ, ਹੁਣ ਤੁਹਾਨੂੰ ਕਰਾਉਣਾ ਡੈਕੋਰੇਸ਼ਨ ਚੈੱਕ। ਆਪਣੇ ਭਰਾ ਨੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ। ਹਾਂਜੀ ਵੀਰੇ, ਕਿਵੇਂ ਹੋ? ਠੀਕ ਹੋ? ਸਿਰਾ ਕਰਾਦਾ ਫਿਰ। ਲਓ ਜੀ, ਚੈੱਕ ਕਰ ਲਓ ਪਹਿਲਾਂ, ਤੁਹਾਨੂੰ ਸਾਰੀ ਡੈਕੋਰੇਸ਼ਨ ਵਿਖਾਉਂਦੇ ਹੁਣ। ਲਓ ਜੀ, A to Z decoration sorry check ਕਰੋ, ਬਹੁਤ ਜ਼ਿਆਦਾ ਸੋਹਣੀ ਕੀਤੀ ਆ। ਹਾਂ ਬਈ, ਹੋ ਜਾ ਤਿਆਰ ਹੋਣਾ।
ਆਓ ਆਓ, ਬਾਕੀ ਡੈਕੋਰੇਸ਼ਨ
ਇਹ ਤੁਹਾਡੇ ਹਲਵਾ ਮੈਂ ਡੈਕੋਰੇਸ਼ਨ ਤੁਹਾਨੂੰ ਹੁਣੇ ਚੁਕਾ ਦੇਣਾ ਚੈੱਕ। ਨਾਲ ਨਾਲ ਹੀ ਆ ਜਾਓ, ਆ ਜਾਓ, ਦੱਸੀ ਚਲੋ ਮਾੜਾ ਜਿਹਾ। ਲਓ ਜੀ, ਆ ਕਰੋ ਚੈੱਕ ਸਟਾਲਾਂ। ਲਓ ਵੀ ਮਿੱਤਰੋ, ਮੈਂ ਡੈਕੋਰੇਸ਼ਨ ਵਿਖਾ ਰਾਂ ਮਾੜੀ ਜੀ ਸਾਰੀ, ਤੁਹਾਨੂੰ A to Z ਵਿਖਾ ਦਿੰਦੇ ਆਪਾਂ।
ਚਲੋ ਪਕੌੜੇ ਖਾ ਲਈਏ, ਪਕੌੜੇ।
ਕੀ ਬਾਤ ਹੈ, ਵੈਰੀ ਬਿਊਟੀਫੁਲ ਹਾਊਸ। ਵਾਓ ਚਾਚਾ ਵਾਓ। ਲਓ ਵੀ ਆਹ ਕਰੋ ਚੈੱਕ, ਜਿਹੜਾ ਕਲਰ ਕੰਬੀਨੇਸ਼ਨ ਕੀਤਾ ਨਾ ਵੀਰੇ, ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ ਕਲਰ। ਘੈਂਟ ਆ।
ਹਾਂਜੀ, ਬਹੁਤ ਘੈਂਟ ਹੈ ਵਿਊ ਆਈ।
ਲਓ ਜੀ, ਬਹੁਤ ਜ਼ਿਆਦਾ ਸੋਹਣਾ ਆ ਆ।
ਸ਼ੈਂਡਲਰ ਵੀ ਯਾਨੀ ਕਿ ਛੇ ਛੇ ਫੁੱਟ ਵਾਲੇ ਲਾਏ ਆ ਜੀ ਇੱਥੇ।
ਵਾਹ ਜੀ ਵਾਹ, ਕੀ ਬਾਤ ਹੈ ਯਾਰ ਵੀਰੇ। ਕਰੋ ਚੈੱਕ, ਉਹ ਹਲਦੀ ਵਾਲਾ ਪ੍ਰੋਜੈਕਟ ਚੱਕਦਾ ਹੁਣ। ਲਓ ਜੀ,
ਸਾਨੂੰ ਕਿਹੜਾ ਤੁਸੀਂ ਢਿੱਲ ਕਰਨੀ।
ਆਜੋ। ਕਿਵੇਂ ਲੱਗੀ ਮਾਲ ਡੈਕੋਰੇਸ਼ਨ?
ਬਹੁਤ ਵਧੀਆ।
ਓਕੇ ਰਿਪੋਰਟ ਬੇਬੇ, ਓਕੇ ਆ?
ਓਕੇ ਓਕੇ ਬਾਏ।
ਓਕੇ, ਲਓ ਜੀ, ਕਰੋ ਚੈੱਕ, ਪੂਰਾ ਓਕੇ ਰਿਪੋਰਟ ਕਰਾਈ ਪਈ ਤਾਂ ਨੰਬਰ। ਹਾਂਜੀ,
ਇਹ ਕਹਿੰਦੇ ਅਸੀਂ ਫੋਟੋ ਖਿਚਾਉਣੀ ਆ, ਮੈਂ ਕਿਹਾ ਭਾਈ ਪੈਸੇ ਲੱਗਣੇ ਆ।
ਹਾਂ,
ਹਾਂ,
ਨਹੀਂ ਨਹੀਂ ਨਹੀਂ, ਫੈਨ ਨਹੀਂ ਤੁਸੀਂ ਤਾਂ ਯਾਰ।
ਨਹੀਂ, ਤੂੰ ਤੇਰੀ ਫੈਨ ਤੇ ਫੈਨ ਹੋਰ ਹੁੰਦੇ ਆ।
ਹਾਂ ਹਾਂ, ਸਹੀ ਗੱਲ ਆ।
ਹੈਂ, ਤੁਸੀਂ ਆ ਕੇ ਡੀਜੇ ਦੇ ਪੈਸੇ ਲੈਣੇ ਤੇ ਫਿਰ ਤੁਸੀਂ ਕਿਉਂ ਨਹੀਂ?
ਤੂੰ ਤਾਂ ਕਹਿੰਦਾ ਡੀਜੇ ਲੈਣੇ, ਲੱਤਾਂ ਲੋਕਾਂ ਦੇ ਕਢਾਉਣੀਆਂ, ਤੂੰ ਪੈਸੇ ਲੈਣੇ।
ਦਾ ਫੋਟੋ ਖਿਚਾਏ, ਦਸ ਦਸ ਨੋਟ ਦੇਈ ਜੇ ਸੁੱਟਣ ਨੂੰ, ਫੋਟੋ ਖਿਚਾ ਲੈਂਦੇ ਕਹਦੇ।
ਆਹੋ,
ਦਸ ਦਾ ਨੋਟ ਦੇਈ ਜਾਣੇ, ਠੀਕ ਆ? ਪੱਕਾ ਨਾ? ਤਾਂ ਫੋਟੋ ਕਰਾ ਲਈ, ਦਸ ਦਾ ਨੋਟ ਆਈ ਜਾਣ।
ਪਕੌੜਾ ਬਾਹਲਾ ਗਰਮ ਸੀ।
ਧਿਆਨ ਨਾਲ ਖਾ ਲਓ। ਉਹ ਯਾਰ ਪੈਸੇ ਨਹੀਂ ਲੈ, ਤੁਸੀਂ ਸਾਨੂੰ ਪੈਸੇ ਦੇਣੇ ਆ, ਦਸ ਦਾ ਨੋਟ ਸੁੱਟਣ ਨੂੰ ਦੇਣੇ ਤੁਸੀਂ ਸਾਨੂੰ।
ਤੁਹਾਡੇ ਤੁਹਾਡੇ ਤੁਹਾਨੂੰ ਦੇ ਦੇਣੇ।
ਹਾਂ, ਤੁਹਾਡੇ ਪੈਸੇ ਤੁਹਾਨੂੰ ਹੀ। ਮੇਰਾ ਇਹ ਕਿੰਨਾ ਇਹਨਾਂ ਪੈਸੇ ਇਹਨਾਂ ਕੋਲ ਜਾਣੇ ਹੁੰਦੇ ਆ ਨਾ, ਇਹ ਆਪਣੇ ਪੈਸੇ ਕਾਹਤੋਂ ਲੈਂਦੇ ਹੁੰਦੇ ਫਿਰ?
ਆਪਣੇ ਤੋਂ ਕਾਹਤੋਂ ਲੈਂਦੇ ਆ ਇਹ?
ਕਿਉਂ ਫੱਜਾ
ਕੰਮ ਕਰਦੇ ਆਂਟੀ, ਦੱਸੋ ਨਾ।
ਉਹ ਲੈ ਫੇਰ ਯਾਰ, ਅਸੀਂ ਤੇਰੇ ਤੋਂ ਜਿਹੜੇ ਦਸ ਦਾ ਨੋਟ ਦੇਣ ਤੂੰ ਗੁੱਟੀਆਂ ਮੁੱਕਣ ਨਹੀਂ ਦੇਣੀਆਂਗਾ।
ਉਹ ਐਂ ਕਰਦੇ ਆ ਨਾ, ਜੇ ਪੈਸੇ ਚੱਕਦੇ ਜਾ ਕੇ ਉਹਨੂੰ ਫੜਾ ਦਿੰਦੇ, ਜਿਹੜਾ ਉੱਥੇ ਵਜਾਈ ਜਾਂਦਾ ਡੀਜੇ ਜੇ।
ਆ ਕੇ ਡੈਕੋਰੇਸ਼ਨ ਚੈੱਕ ਕਰਾਵਾਂ ਭਰਾ ਦੀ ਮੜੀ ਜੀ। ਲਓ ਜੀ, ਬਾਕੀ ਸਟਾਲ ਆਜੋ ਵੀਰੇ, ਉਧਰ ਵਿਖਾਈਏ ਜਾ ਕੇ ਹੁਣ। ਲਓ ਜੀ, ਬਾਕੀ ਚੈੱਕ ਕਰੋ ਹੁਣ ਬਾਕੀ ਸਾਰੀ ਡੈਕੋਰੇਸ਼ਨ ਆ। ਉੱਪਰ ਝੂਮਰ ਵੇਖ ਸਕਦੇ ਹੋ ਤੁਸੀਂ, ਇਹ ਧਰਮੇ ਨੂੰ ਪਕੌੜੇ ਮੱਟ ਦੇ ਸਕਦੇ ਹੋ। ਲਓ ਜੀ, ਆਹ ਚੈੱਕ ਕਰੋ ਹੁਣ ਝੂਮਰ ਕਿੱਡੇ ਸੋਹਣੇ ਲਾਏ, ਤਿਤਲੀਆਂ, ਵਾਹ ਜੀ ਵਾਹ, ਕਿਆ ਬਾਤ ਹੈ ਬਾਈ, ਅਮਰੀਕਾ ਵਾਲਾ, ਵਾਹ ਜੀ ਵਾਹ, ਕਿਆ ਬਾਤ ਹੈ। ਸਾਰੀ ਚੈੱਕ ਕਰ ਲਓ ਡੈਕੋਰੇਸ਼ਨ, ਤੁਹਾਨੂੰ ਸਾਰੀ ਵਿਖਾ ਦੇਣੀ। ਹਰ ਬੂਟਾ 'ਚ ਪਹੁੰਚੇ ਹੋਏ ਨੇ, ਸਾਰੀ ਡੈਕੋਰੇਸ਼ਨ ਤੁਹਾਨੂੰ ਵਿਖਾ ਦੇਣੀ। ਹੋਰ ਜੀ ਕਿਵੇਂ ਆ ਜੀ? ਠੀਕ ਠਾਕ। ਡੈਕੋਰੇਸ਼ਨ ਵਿਖਾ ਦਾਂ ਮੈਂ। ਆਹ ਚੈੱਕ ਕਰੋ ਮੇਨ ਚੀਜ਼ ਜਿਹੜੀ, ਆਹ ਵੇਖੋ ਜਿਹੜੀ ਮੈਨੂੰ ਬਾਹਲੀ ਸੋਹਣੀ ਲੱਗੀ ਜਿਹੜੀ ਆਹ ਦੇ ਹਲਵਾਈ, ਹਲਵਾਈ ਸਾਰਿਆਂ ਨੂੰ ਪਤਾ ਹਲਵਾਈ ਆਪਣਾ ਆ, ਕਿੰਨੂੰ ਨੂੰ ਪਤਾ ਹੈਗਾ। ਲਓ ਜਿਹੜੀ ਆ ਮੇਨ ਚੀਜ਼ ਹੈ ਨਾ, ਆਹ ਚੈੱਕ ਕਰੋ ਕਿੱਡੀ ਸੋਹਣੀ ਲਾਈ ਇਹਨਾਂ ਨੇ। ਨੰਬਰ ਮੈਂ ਦਿੱਤਾ ਹੋਇਆ ਭਰਾ ਉਹਨਾਂ ਦਾ, ਆਪਾਂ ਨੂੰ ਬਹੁਤ ਸੋਹਣਾ ਲੱਗਾ, ਆਪਣੇ ਘਰੇ ਕੰਮ ਕੀਤਾ ਇਹਨਾਂ ਨੇ। ਕਰੋ ਚੈੱਕ। ਲਾ ਰੋ ਮੁੰਡਿਓ ਪਨੀਰ ਟਿੱਕਾ ਲਾ ਰੋ, ਪੀਜੇ ਪੂਜੇ ਬਰਗਰ ਲਾ ਦੋ, ਲਾ ਰੋ ਮਨਚੂਰੀਅਨ, ਚੱਕ ਲੋ ਗਰੀਬੀ, ਚੱਕ ਲੋ, ਚੱਕ ਲੋ ਸੇਬ, ਕੇਲੇ, ਫਰੂਟ, ਫਰੂਟੀਆਂ, ਅੰਬ ਉਂਬ ਲਾ ਦੋ। ਲਓ ਤੁਹਾਡੀ ਬਣਾ ਦਿੰਦੇ। ਲਓ ਜੀ, ਲਓ ਆਹ ਦਿਖੀ ਜਾਂਦਾ, ਸਾਰਾ ਕੁਝ ਦਿਖੀ ਜਾਂਦਾ ਬਈ। ਆਵੇ ਆ ਬਈ, ਮੈਨੂੰ ਪਤਾ ਦਿੰਦਾ ਪਹਿਲਾਂ, ਆਵੇ ਸਾਰਾ ਕੁਝ ਦਿਖ। ਮੈਂ ਵੇਖੋ, ਵਾਹ ਵਾਹ, ਕੀ ਬਾਤ ਹੈ ਯਾਰ, ਕਿੱਡਾ ਸੋਹਣਾ। ਉੱਪਰ ਲਾ ਰਹੇ ਇਹਨਾਂ ਨੂੰ ਹੁਣ, ਠੀਕ ਆ। ਲਓ ਜੀ ਮਿੱਤਰੋ, ਬਾਕੀ ਜਾਗੋ ਦੀ ਤਿਆਰੀ ਆ ਤੇ ਜਾਗੋ ਦਾ ਵਲੌਗ ਅਗਲਾ ਪਾਉਂਦੇ ਆ ਤੇ ਚੈੱਕ ਕਰਿਓ। ਲਓ ਜੀ, ਲਓ ਜੀ, ਸਾਰੇ ਬੰਦੇ ਨਹੀਂ ਛੱਡਣੇ ਆਪਾਂ। ਚੱਕ ਦੀ ਜੀ, ਲਓ ਓਕੇ।